ਜਾਤ ਗਰਭ ਨ ਕਰਿਓ ਕੋਇ,
ਜਾਤ ਕਾ ਗਰਬ
ਜਾਤ
ਜਾਤ ਗਰਭ ਨ ਕਰਿਓ ਕੋਇ।
ਜਾਤ
ਬ੍ਰਹਮ ਬਿੰਦੇ
ਸੋ ਬ੍ਰਾਹਮਣ ਹੋਏ, ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਏ।
ਬ੍ਰਹਮਣ, ਜਾਤ ਕਾ ਗਰਬ
ਨ ਕਰਿਓ
ਹੋ ਕੋਈ, ਜਾਤ ਕਾ ਗਰਬ
ਜਾਤ ਨ ਕਰਿਓ ਕੋਈ,
ਜਾਤ ਕਾ ਗਰਬ ਨਾ ਕਰਿਓ ਕੋਈ, ਨੀਚ ਜਾਤ ਹਰ ਜਪਦਿਆਂ ਉਤਮ ਪਦਵੀ ਪਾਏ। ਪੁੱਛੋ ਬਿਦਰ ਦਾਸੀ ਸੁਤੇ, ਕ੍ਰਿਸ਼ਨ ਉਤਰਿਆ ਘਰ ਜਿਸ ਜਾਏ।
ਹਾਂ ਕਾ ਗਰਬ ਨ
ਜਾਤ
ਕਰਿਓ ਕੋਇ।
ਕਰਿਓ,
ਜਾਤ ਕਾ ਗਰਭ ਨ ਕਰਿਓ ਕੋਇ।
ਜਾਤ ਕਾ ਗਰਬ ਬ੍ਰਹਮ ਬਿੰਦੇ,
ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਏ,
ਬ੍ਰਹਮ ਬਿੰਦੇ
ਸੋ ਬ੍ਰਾਹਮਣ ਹੋਏ।
ਸੋ ਬ੍ਰਾਹਮਣ ਜਾਤ ਕਾ ਗਰਬ
ਨ ਕਰਿਓ ਕੋਇ, ਜਾਤ ਕਾ ਗਰਭ ਨ ਕਰਿਓ ਕੋਇ।
ਜਾਤ ਕਾ ਗਰਬ
ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ। ਨਾਨਕ ਤਿਨ ਕੇ ਸੰਗ ਸਾਥ, ਵੱਡਿਆ ਸਿਉ ਕਿਆ ਰੀਸ। ਜਿੱਥੇ ਨੀਚ ਸਮਾਲੀਆਂ ਤਿੱਥੈ ਨਦਰ ਤੇਰੀ ਬਖਸ਼ੀਸ। ਜਾਤ ਕਾ ਗਰਬ ਨਾ ਕਰਿਓ
ਗਰਬ ਨ ਕਰਿਓ,
ਕਰਿਓ ਕੋਇ,
ਕੋਈ,
ਜਾਤ ਕਾ ਗਰਬ
ਕਾ ਗਰਬ ਨਾ ਕਰਿਓ ਕੋਈ।
ਨ ਕਰਿਓ ਕੋਇ।
ਬ੍ਰਹਮ ਬਿੰਦੇ
ਸੋ ਬ੍ਰਾਹਮਣ ਹੋਏ, ਬ੍ਰਹਮ ਬਿੰਦੇ ਸੋ
ਸੋ ਬ੍ਰਹਮ, ਬ੍ਰਹਮ ਬਿੰਦੇ
ਬ੍ਰਾਹਮਣ ਹੋਈ,
ਬ੍ਰਾਹਮਣ ਹੋਏ।
ਜਾਤ ਕਾ ਗਰਬ
ਨ ਕਰਿਓ
ਕਰਿਓ ਕੋਈ, ਜਾਤ ਕਾ ਗਰਬ ਨਾ ਕਰਿਓ ਕੋਈ।
ਜਾਤ ਨ ਕਰਿਓ
ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ। ਆਢ ਦਾਮ ਕੋ ਛੀਪਰੋ ਹੋਇਓ ਲਾਖੀਣਾ। ਪੁੰਨ ਨਾ ਤਨ ਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ। ਨੀਚ ਕੁਲਾ ਜੁਲਾਹਰਾ ਭਇਓ ਗੁਨੀ ਗਹੀਰਾ।
ਹਾਂ, ਜਾਤ ਕਾ ਗਰਭ
ਜਾਤ ਗਰਭ ਨ ਕਰਿਓ ਕੋਈ, ਜਾਤ ਨ ਗਰਭ ਨ ਕਰਿਓ ਕੋਈ।
ਜਾਤ ਕਾ ਗਰਭ ਅਵਲ ਅੱਲਾਹ ਨੂਰ ਉਪਾਇਆ, ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ।
ਏਕ ਨੂਰ ਤੇ ਸਭ ਜਗ ਉਪਜਿਆ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਜਾਤ
ਅਤ ਨ ਗਰਭ
ਕਰਿਓ ਕੋਈ,
ਜਾਤ ਨ ਗਰਭ ਨ ਕਰਿਓ ਕੋਈ।
ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤ ਉਹ ਚੌ ਕੁੰਟ ਮਾਨੈ। ਜਾ ਕੈ ਨਿਕਟ ਨ ਆਵੈ ਕੋਈ, ਸਗਲ ਸ੍ਰਿਸ਼ਟ ਵਾ ਕੇ ਚਰਨ ਮਲ ਧੋਈ।
ਜਾਤ ਨ ਗਰਭ ਨ ਕਰਿਓ ਕੋਈ, ਜਾਤ ਨ ਗਰਭ ਨ ਕਰਿਓ ਕੋਈ।
ਮਨ ਮੇ ਸਵਾਰੀ ਹੂੰ ਧਿਆਵੇ ਦੁਖ ਪਾਵੇ ਮੋਹੀ। ਰੰਕ ਪੇ ਜੋ ਆਵੇ ਕਹਾਂ ਭਾਵੇ ਗੋਬਿੰਦ ਕੋ। ਗੰਗ ਧਾਰ ਬਦਨ ਚਾਰੀ ਜਾ ਕੇ ਪਗ ਧਿਆਨ ਧਾਰੀ। ਦੇਖ ਕੇ ਲਜਾ ਹੈ ਮੇਰੀ ਜਾਤ ਰੂਪ ਮੰਦ ਕੋ। ਤੌਲੋ ਪ੍ਰਭੂ ਕਰੁਣਾ ਨਿਧਾਨ ਪਹਿਚਾਨ ਪ੍ਰੀਤ। ਤਾਕੀ ਢਿਗ ਆਈ ਉਪਜਾਈ ਹੈ ਆਨੰਦ ਕੋ। ਬੌਰੀ ਸੀ ਦੌਰੀ ਫੂਲ ਅੰਗ ਮੇ ਸਮਾਏ ਥੌਰੀ। ਦੇਖ ਕੇ ਚਕੌਰੀ ਭਈ ਰੂਪ ਰਾਮਚੰਦ ਕੋ।
ਜਾਤ ਕਾ ਗਰਭ
ਨ ਕਰਿਓ ਕੋਈ, ਜਾਤ ਕਾ ਗਰਭ ਨ ਕਰਿਓ ਕੋਈ।
ਬੜਾ ਚਿਤ ਚਾਏ ਦੋ ਪਾਏ ਲਪਟਾਏ, ਧੂੜ ਸੀਸ ਮੇ ਚੜਾਏ ਭਾਖੇ ਲਖੇ ਭਾਗ ਮਾਥ ਕੇ। ਮਿੱਠੇ ਫਲ ਜਾਨਬੇ ਕੀ ਕਾਖ ਤੋਰ ਚਾਖ ਰਾਖੇ।
ਸੋ ਲੈ ਧਰੇ ਅੱਗੇ ਤੀਨ ਲੋਕ ਨਾਥ ਕੇ। ਸੋ ਲੈ ਖਾਏ ਕਹੇ ਮੀਠੇ ਪਵਿੱਤਰ ਆਛੇ, ਦੇਖੇ ਨਾ ਪਰਤਰ ਮਹਾ ਮਿੱਤਰ ਜੈਸੇ ਹਾਥ ਕੇ। ਲక్ష్ਮਣ ਸੁਭਾਏ ਪ੍ਰਭੂ ਦੇਖ ਮੁਸਕਾਏ, ਕਹਿਓ ਪ੍ਰੇਮ ਤੇ ਬਿਕਾਏ ਹਾਥ ਗਏ ਹੈ ਅਨਾਥ ਕੇ।
ਜਾਤ ਨ ਗਰਬ ਨ ਕਰਿਓ, ਜਾਤ ਨ ਗਰਬ ਨ ਕਰਿਓ ਕੋਈ। ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਏ, ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਏ। ਜਾਤ ਨ ਗਰਬ ਨ ਕਰਿਓ
ਜਾਤ ਕਾ ਗਰਬ ਨ ਕਰਿਓ ਕੋਈ, ਜਾਤ ਕਾ ਗਰਬ ਨ ਕਰਿਓ
ਨ ਕਰਿਓ ਕੋਈ।
ਜਾਤ ਕਾ ਗਰਬ ਨਾ ਕਰਿਓ ਕੋਈ। ਨਾਮਾ ਛੀਮਾ ਆਖੀਐ ਗੁਰਮੁਖ ਭਾਏ ਭਗਤ ਲਿਵ ਲਾਈ। ਖੱਤਰੀ ਬ੍ਰਾਹਮਣ ਦੇਹੁਰੇ ਉਤਮ ਜਾਤ ਕਰਨ ਵਡਿਆਈ। ਨਾਮਾ ਪਕੜ ਉਠਾ ਲਿਆ ਬਹਿ ਪਿਛਵਾੜੇ ਹਰ ਗੁਣ ਗਾਈ। ਭਗਤ ਵਛਲ ਅਖਾਏ ਦਾ ਫੇਰ ਦਿਉਰਾ ਪੈਜ ਰਖਾਈ। ਜਾਤ
ਜਾਤ ਕਾ ਗਰਬ ਨ ਕਰਿਓ
ਨ ਕਰਿਓ ਕੋਈ, ਜਾਤ ਕਾ ਗਰਬ ਨ ਕਰਿਓ ਕੋਈ।
ਜਾਤ ਕਾ ਗਰਬ ਨ ਕਰਿਓ
ਹਸਤ ਖੇਲਤ ਤੇਰੇ ਦਿਹੁਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ। ਹੀਨੜੀ ਜਾਤ ਮੇਰੀ ਆਦਮ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਲੈ ਕਮਲੀ ਚੱਲਿਓ ਪਲਟਾਏ, ਦਿਹੋਰੇ ਪਾਛੇ ਬੈਠਾ ਜਾਏ। ਜਿਉ ਜਿਉ ਨਾਮਾ ਹਰ ਗੁਣ ਉਚਰੇ, ਭਗਤ ਜਨਾ ਕੋ ਦਿਉਰਾ ਫਿਰੇ।
ਜਾਤ ਕਾ ਗਰਬ
ਜਾਤ ਕਾ ਗਰਬ ਨ ਕਹਿਓ ਕੋਈ, ਜਾਤ ਕਾ ਗਰਬ ਨ ਕਹਿਓ ਕੋਈ।
ਜਾਤ ਕਾ ਗਰਬ
ਨ ਕਰਿਓ ਕੋਈ।
ਆਪ ਜੀ ਨੇ ਜੋ ਸ਼ਬਦ ਪ੍ਰਮਾਣ ਜੋ ਵੀ ਸੁਣਿਆ, ਇਹ ਸਾਰਾ ਕੁਝ ਗੁਰਬਾਣੀ ਵਿੱਚੋਂ ਹੈ। ਸਾਡੇ ਵਿੱਚੋਂ ਕਿਸੇ ਨੇ ਆਪਣਾ ਨਹੀਂ ਇਹ ਬਣਾ ਕੇ ਵਿੱਚ ਲਾਇਆ ਹੋਇਆ। ਸਾਡੇ ਚੋਂ ਕਿਸੇ ਨੂੰ ਕੋਈ ਮਤਲਬ ਨਹੀਂ ਕਿ ਕੋਈ ਜਾਤ ਮੰਨੇ ਜਾਂ ਨਾ ਮੰਨੇ, ਸਾਨੂੰ ਉਹਦੇ ਨਾਲ ਕੀ ਫਰਕ ਪੈਂਦਾ। ਪਰ ਉਹਦਾ ਫਰਕ ਸਾਨੂੰ ਸਾਰਿਆਂ ਨੂੰ ਹੀ ਪੈਂਦਾ, ਕਿਉਂਕਿ ਜਾਤ ਪਾਤ ਸਾਡੇ ਸਮਾਜ ਦੇ ਵਿੱਚ ਇੱਕ ਕੋਹੜ ਹੈ।
ਜਿਹਦੇ ਕਰਕੇ ਸਾਡੇ ਦੇਸ਼ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜੇ ਸਾਡੇ ਦੇਸ਼ ਵਿੱਚ ਜਾਤ ਪਾਤ ਨਾ ਹੁੰਦੀ, ਕੁਝ ਫਰਕ ਰਹਿੰਦਾ, ਸਾਡੇ ਗੁਲਾਮ ਹੋਣ ਵਿੱਚ, ਆਜ਼ਾਦ ਹੋਣ ਵਿੱਚ ਸੌਖ ਹੋ ਜਾਂਦੀ, ਤਾਂ ਕਿ ਅਸੀਂ ਜਿਨ੍ਹਾਂ ਨੂੰ ਸ਼ੂਦਰ ਕਿਹਾ ਸੀ ਉਹਨਾਂ ਨੂੰ ਪਿੱਛੇ ਨਾ ਕੀਤਾ ਹੁੰਦਾ। ਸੱਚੇ ਪਾਤਸ਼ਾਹ ਨੇ ਜੋ ਵੀ ਕਿਰਪਾ ਕੀਤੀ ਹੈ ਉਹ ਸਾਡੀ ਭਲਾਈ ਵਾਸਤੇ ਕੀਤੀ ਹੈ ਅਤੇ ਇਹ ਤੁਕਾਂ ਵੀ ਸਾਡੀ ਭਲਾਈ ਵਾਸਤੇ ਨੇ। ਸਾਹਿਬ ਦਸਵੇਂ ਪਾਤਸ਼ਾਹ ਜਦੋਂ ਅੰਮ੍ਰਿਤ ਛਕਾਇਆ, ਜਿਨ੍ਹਾਂ ਪੰਜਾਂ ਸਿੱਖਾਂ ਨੂੰ ਅੰਮ੍ਰਿਤ ਦਿੱਤਾ, ਉਹ ਪੰਜ ਪਿਆਰੇ ਵੀ ਉਹ ਸਨ ਜਿਨ੍ਹਾਂ ਚੋਂ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਸੀ ਕਿ ਇਹ ਉੱਚੀ ਜਾਤ ਕਰਕੇ ਹੈ ਤਾਂ ਇਹਨਾਂ ਨੂੰ ਅੰਮ੍ਰਿਤ ਦੇਣਾ। ਸੱਚੇ ਪਾਤਸ਼ਾਹ ਨੇ ਨੀਵਿਆਂ ਨੂੰ ਉੱਪਰ ਚੁੱਕਿਆ, ਜਾਤ ਪਾਤ ਦੇ ਬੰਧਨ ਤੋੜੇ ਅਤੇ ਦਸਵੇਂ ਪਾਤਸ਼ਾਹ ਨੇ ਇਹ ਵੀ ਹੁਕਮ ਕੀਤਾ, ਪਿਤਾ ਗੁਰੂ ਗੋਬਿੰਦ ਸਿੰਘ ਮਾਤਾ ਸਾਹਿਬ ਦੇਵਾਂ ਖਾਲਸੇ ਦੀ ਕੋਈ ਜਾਤ ਪਾਤ ਨਹੀਂ। ਸਾਧ ਸੰਗਤ ਜੀ, ਆਪਾਂ ਇੱਥੇ ਜਿੰਨੇ ਬੈਠੇ ਹਾਂ ਅਤੇ ਜਿੰਨੇ ਟੈਲੀਵਿਜ਼ਨ ਤੇ ਸੁਣਦੇ ਹੋ ਮੇਰੀ ਬੇਨਤੀ ਨੂੰ, ਸਾਰੇ ਹੀ ਆਪੋ ਆਪਣੇ ਅੰਦਰ ਝਾਤੀ ਮਾਰੋ ਕਿ ਆਪਾਂ ਸਤਿਗੁਰੂ ਨਾਨਕ ਦੇਵ ਜੀ ਨੂੰ ਜਾਂ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਮੰਨਦੇ ਹਾਂ ਕਿ ਨਹੀਂ ਮੰਨਦੇ। ਪਹਿਲਾਂ ਤੇ ਆਪਣੇ ਅੰਦਰ ਇਹ ਫੈਸਲਾ ਕਰੋ ਵੀ ਮੰਨਦੇ ਹੋ ਕਿ ਨਹੀਂ ਮੰਨਦੇ। ਤੇ ਜੇ ਮੰਨਦੇ ਹੋ, ਜੇ ਸੱਚੇ ਪਾਤਸ਼ਾਹ ਜੀ ਨੂੰ ਮੰਨਦੇ ਹੋ, ਫਿਰ ਕੀ ਆਪਾਂ ਜਾਤ ਪਾਤ ਤੋਂ ਰਹਿਤ ਹੋਏ ਹਾਂ? ਕੀ ਆਪਾਂ ਜਾਤ ਪਾਤ ਤੋਂ ਰਹਿਤ ਹੋਏ ਹਾਂ ਕਿ ਅਜੇ ਵੀ ਆਪਾਂ ਜੱਟ, ਤਖਾਣ, ਨਾਈ, ਝੀਵਰ ਸਾਰਾ ਕੁਝ ਉਹੋ ਹੀ ਆ? ਜੇ ਉਹੋ ਹੀ ਆ, ਫਿਰ ਸਾਡੀ ਸਿੱਖੀ 'ਚ ਫਰਕ ਤੇ ਨਹੀਂ ਪੈਂਦਾ? ਫੈਸਲਾ ਤੁਹਾਡੇ ਹੱਥ ਵਿਚਾਰਨ ਦੀ ਲੋੜ ਏ। ਮੈਂ ਜਿਹੜੀਆਂ ਬੇਨਤੀਆਂ ਕਰ ਰਿਹਾ ਉਹ ਗੁਰਬਾਣੀ ਆਧਾਰਿਤ ਨੇ। ਸਾਧ ਸੰਗਤ ਜੀ, ਜੋ ਮਰਿਆਦਾ ਮੁੱਖ ਰੂਪ ਵਿੱਚ ਇਸ ਵੇਲੇ ਸਾਰੇ ਸਿੱਖ ਪੰਥ ਵਿੱਚ ਚੱਲ ਰਹੀ ਹੈ ਸਮੇਤ ਨਾਮਧਾਰੀਆਂ ਦੇ, ਇਹ ਮਰਿਆਦਾ ਆਈ ਹੈ ਰਹਿਤਨਾਮਿਆਂ ਚੋਂ, ਭਾਈ ਦੇਸਾ ਸਿੰਘ, ਭਾਈ ਚੌਪਾ ਸਿੰਘ ਜੀ ਆਦਿ ਜਾਂ ਪ੍ਰੇਮ ਸਮਾਰਗ ਚੋਂ। ਪਰ ਜਿਹੜੀ ਬੇਨਤੀਆਂ ਮੈਂ ਕਰ ਰਿਹਾ ਇਹ ਗੁਰਬਾਣੀ ਵਿੱਚੋਂ ਨੇ, ਇਹ ਰਹਿਤਨਾਮਿਆਂ ਚੋਂ ਨਹੀਂ ਆਈਆਂ। ਇਸ ਕਰਕੇ ਇਹ ਤੇ ਸੱਚੇ ਪਾਤਸ਼ਾਹ ਜੀ ਦੇ ਸ੍ਰੀ ਮੁਖ ਵਾਕ ਨੇ। ਸੋ ਇਹਨਾਂ ਚੀਜ਼ਾਂ ਵੱਲ ਉਚੇਚਾ ਧਿਆਨ ਦਿਓ। ਅੱਜ ਆਪਣੇ ਵਿੱਚ ਇੱਕ ਰਿਵਾਜ ਚੱਲ ਪਿਆ, ਕੋਈ ਦਾੜ੍ਹੀ ਕੱਟ ਲਵੇ ਉਹਨੂੰ ਵੀ ਹੁੰਦਾ ਕਿ ਇਹਨੂੰ ਫਰਕ ਪੈ ਗਿਆ ਸਿੱਖੀ 'ਚ, ਜੇ ਕੋਈ ਕੇਸ ਕੱਟ ਲਵੇ ਉਹ ਤੇ ਸਿੱਖੀ ਤੋਂ ਪਤਿਤ ਹੋ ਗਿਆ। ਗੱਲ ਤੇ ਠੀਕ ਹੈ, ਪਰ ਜਦੋਂ ਕੋਈ ਜਾਤ ਪਾਤ ਦੇ ਬੰਧਨ ਦੇ ਵਿੱਚ ਆ ਕੇ ਪੂਰਾ ਹੀ ਜਾਤ ਪਾਤ ਵਾਲਾ ਕੰਮ ਕਰ ਦੇਵੇ, ਉਦੋਂ ਆਪਾਂ ਸਿੱਖੀ ਤੋਂ ਪਤਿਤ ਨਹੀਂ ਹੁੰਦੇ, ਉਦੋਂ ਆਪਾਂ ਸਿੱਖੀ ਤੋਂ ਪਤਿਤ ਨਹੀਂ ਹੁੰਦੇ, ਕਿਉਂਕਿ ਸਾਡੇ ਦਿਮਾਗ 'ਚ ਇਹ ਬਿਠਾ ਦਿੱਤਾ ਗਿਆ ਕਿ ਸਿੱਖੀ ਕੇਸਾਂ ਸੁਆਸਾਂ ਨਾਲ।
ਯਾਨੀ ਇਹ ਚੀਜ਼ ਉਦੋਂ ਆ ਗਈ ਸਾਡੇ ਵਿੱਚ ਜਦੋਂ ਸਾਡੇ ਸਿਰਾਂ ਦੇ ਮੁੱਲ ਪੈਂਦੇ ਸੀ। ਮੁਸਲਮਾਨਾਂ ਨੇ ਆਖਿਆ ਅਸੀਂ ਕੇਸ ਦਾੜੀ ਨਹੀਂ ਰੱਖਣ ਦੇਣਾ, ਅਸਾਂ ਘੋੜੇ ਤੇ ਨਹੀਂ ਚੜ੍ਹਨ ਦੇਣਾ, ਅਸਾਂ ਤਲਵਾਰ ਨਹੀਂ ਰੱਖਣ ਦੇਣੀ। ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਸਿੱਖਾਂ ਨੇ ਆਖਿਆ ਅਸੀਂ ਰੱਖ ਕੇ ਵਿਖਾਵਾਂਗੇ। ਉਹਨਾਂ ਨੇ ਉਸ ਜਿੱਦ ਵਿੱਚ ਸਾਡੇ ਸਿਰ ਵੱਢਣੇ ਸ਼ੁਰੂ ਕਰ ਦਿੱਤੇ। ਸੱਚੇ ਪਾਤਸ਼ਾਹ ਨੇ ਕੇਸ ਰਖਾਏ, ਪਰ ਇਹ ਤੇ ਕਿਤੇ ਹੁਕਮ ਨਹੀਂ ਕੀਤਾ ਕਿ ਜਿਹੜਾ ਕੇਸ ਨਹੀਂ ਰੱਖੇਗਾ ਉਹ ਸਿੱਖ ਨਹੀਂ, ਕਿਤੇ ਹੁਕਮ ਨਹੀਂ ਕੀਤਾ। ਪਰ ਆ ਜਾਤ ਪਾਤ ਵਾਸਤੇ ਗੁਰਬਾਣੀ ਵਿੱਚ ਬਹੁਤ ਸਾਰੀਆਂ ਤੁਕਾਂ ਨੇ ਜਿਨ੍ਹਾਂ ਨੂੰ ਬਹੁਤ ਸਾਡੇ ਸਿੱਖ ਭਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੰਨਦੇ ਨੇ, ਅਸੀਂ ਗੁਰਬਾਣੀ ਮੰਨਦੇ ਹਾਂ। ਇਹਨਾਂ ਤੁਕਾਂ ਦਾ ਆਪਾਂ ਕੀ ਕਰਾਂਗੇ? ਸਾਰਾ ਹੀ ਸਿੱਖ ਪੰਥ ਜਾਤ ਪਾਤ ਵਿੱਚ ਫਸਿਆ ਪਿਆ, ਫਿਰ ਕੀ ਸਾਡੀ ਸਿੱਖੀ ਵਿੱਚ ਫਰਕ ਤੇ ਨਹੀਂ ਪੈਂਦਾ? ਜੇ ਤੇ ਸਾਡਾ ਪੁੱਤਰ ਪੋਤਰਾ ਕੋਈ ਕੇਸ ਮੁੰਨ ਲਵੇ ਤੇ ਅਸੀਂ ਆਨੇ ਹਾਂ ਸਾਡੀ ਸੱਤਾਂ ਪੀੜ੍ਹੀਆਂ ਦੀ ਕੀਤੀ ਚਲੀ ਗਈ ਹੈ, ਪਰ ਜਾਤ ਪਾਤ ਮੰਨੀ ਜਾਵੇ ਉਦੋਂ ਸਾਡੀ ਸਿੱਖੀ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਆਪਾਂ ਵੀ ਮੰਨਦੇ ਹਾਂ। ਇਸ ਕਰਕੇ ਇਸ ਮੇਰੀ ਬੇਨਤੀ ਨੂੰ ਪ੍ਰਵਾਨ ਕਰੋ ਅਤੇ ਸੱਚੇ ਪਾਤਸ਼ਾਹ ਜੀ ਦੇ ਹੁਕਮ ਨੂੰ ਪ੍ਰਵਾਨ ਕਰੋ ਕਿ ਜਾਤ ਪਾਤ ਤੋਂ ਰਹਿਤ ਹੋਵੋ। ਪਿਤਾ ਸਤਿਗੁਰੂ ਗੋਬਿੰਦ ਸਿੰਘ ਜੀ, ਮਾਤਾ ਸਾਹਿਬ ਦੇਵਾਂ ਖਾਲਸੇ ਦੀ ਕੋਈ ਜਾਤ ਨਹੀਂ, ਇੱਥੇ ਆਓ। ਔਰ ਇਹ ਨਹੀਂ ਸਿਰਫ ਉੱਥੋਂ ਤੱਕ ਹੀ ਹੈ, ਸਾਨੂੰ ਨਾਮਧਾਰੀਆਂ ਨੂੰ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਜਦੋਂ ਸਭ ਤੋਂ ਪਹਿਲੇ ਲਾਵਾਂ ਪੜ੍ਹ ਕੇ ਵਿਆਹ ਕੀਤੇ ਅਠਾਰਾਂ ਸੌ ਤਰੇਹਠ ਵਿੱਚ, ਸੱਚੇ ਪਾਤਸ਼ਾਹ ਜੀ ਨੇ ਉਦੋਂ ਸਾਰੇ ਵਿਆਹ ਅੰਤਰਜਾਤੀ ਕੀਤੇ, ਜਾਤ ਪਾਤ ਤੋੜ ਕੇ ਕੀਤੇ। ਅਤੇ ਉਹੀ ਚੀਜ਼ ਸਤਿਗੁਰੂ ਪ੍ਰਤਾਪ ਸਿੰਘ ਜੀ ਵੇਲੇ ਹੋਈ, ਸਤਿਗੁਰੂ ਜਗਜੀਤ ਸਿੰਘ ਜੀ ਦੇ ਤੁਸੀਂ ਆਪ ਦਰਸ਼ਨ ਕੀਤੇ ਨੇ, ਜਿਨ੍ਹਾਂ ਚੋਂ ਬਹੁਤ ਸਾਰੇ ਜੋੜੇ ਇੱਥੇ ਬੈਠੇ ਨੇ ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਨੇ ਜਾਤ ਪਾਤ ਤੋੜ ਕੇ ਅੰਤਰਜਾਤੀ ਵਿਆਹ ਕੀਤੇ ਤੇ ਕਿਰਪਾ ਕੀਤੀ ਕਿ ਜਾਤ ਤੋਂ ਉੱਤੇ ਉੱਠੋ। ਹੁਣ ਸਾਡੀ ਨਾਮਧਾਰੀਆਂ ਦੀ ਕਮਾਲ ਇਹ ਹੈ ਕਿ ਅਸੀਂ ਗੁਰੂ ਕਾ ਬਚਨ ਮੰਨ ਕੇ ਜਾਤ ਪਾਤ ਰਹਿਤ ਤੇ ਅਸਾਂ ਕੀ ਹੋਣਾ ਸੀ, ਅਸਾਂ ਆਪਣੇ ਸਤਿਗੁਰੂ ਨੂੰ ਵੀ ਜਾਤ ਦੇ ਵਿੱਚ ਲੈ ਆਂਦਾ। ਧਿਆਨ ਨਾਲ ਸੁਣਿਓ ਜੀ, ਅਸਾਂ ਆਪਣੇ ਸਤਿਗੁਰੂ ਨੂੰ ਵੀ ਜਾਤ ਦੇ ਵਿੱਚ ਲੈ ਆਂਦਾ ਕਿ ਸਾਡਾ ਗੁਰੂ ਜਿਹੜਾ ਉਹ ਰਾਮਗੜੀਆ ਸੀ ਤੇ ਅੱਗੋਂ ਅਸਾਂ ਜੱਟ ਨਹੀਂ ਗੁਰੂ ਹੋਣ ਦੇਣਾ। ਵਾਹ ਨਾਮਧਾਰੀਓ, ਬੜਾ ਹੁਕਮ ਮੰਨਦੇ ਗੁਰੂ ਕਾ ਆਪਾਂ। ਕੋਈ ਆਂਦਾ ਜੀ ਸਾਡਾ ਗੁਰੂ ਅਰੋੜਾ ਸੀ, ਕੋਈ ਆਂਦਾ ਸਾਡਾ ਗੁਰੂ ਖੱਤਰੀ ਸੀ, ਕੋਈ ਆਂਦਾ ਬੇਦੀ ਸੀ। ਮੱਥਾ ਕਰੋੜ ਕਰੋੜ ਕੇ ਸੱਚੇ ਪਾਤਸ਼ਾਹ ਨੂੰ ਵੀ ਟੇਕੀ ਜਾਂਦੇ ਹਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਟੇਕੀ ਜਾਂਦੇ ਹਾਂ। ਅਸੀਂ ਗੁਰਬਾਣੀ ਆਖ ਕੇ ਇੰਨੇ ਲੱਖਾਂ ਆਹਾਂ ਪਾਠ ਕਰ ਦਿੱਤੇ, ਜਦੋਂ ਮੰਨਣ ਦੀ ਵਾਰੀ ਆਉਂਦੀ ਹੈ ਉਦੋਂ ਉਦੋਂ ਫਿਰ ਸਾਡਾ ਗੁਰੂ ਤਰਖਾਣ ਹੋਣਾ ਚਾਹੀਦਾ ਜਾਂ ਸਾਡਾ ਗੁਰੂ ਜੱਟ ਹੋਣਾ ਚਾਹੀਦਾ ਜਾਂ ਉਹ ਨਾਈ ਹੋਣਾ ਚਾਹੀਦਾ ਜਾਂ ਕੰਬੋਹ ਹੋਣਾ ਚਾਹੀਦਾ, ਉਦੋਂ ਗੁਰੂ ਵੀ ਜਾਤ 'ਚ ਆ ਜਾਂਦਾ। ਜੇ ਅਸਾਂ ਗੁਰੂ ਨੂੰ ਵੀ ਜਾਤ ਵਿੱਚ ਹੀ ਲੈ ਆਉਣਾ ਤਾਂ ਫਿਰ ਆਪਾਂ ਕਿਵੇਂ ਬਚਨ ਮੰਨ ਕੇ ਜਾਤ ਪਾਤ ਤੋਂ ਰਹਿਤ ਹੋਵਾਂਗੇ?
ਇਸ ਕਰਕੇ ਇਹ ਕਥਾ ਕੀਰਤਨ ਦੀਵਾਨ ਸੁਣਨ ਦਾ ਲਾਭ ਤਾਂ ਹੀ ਹੈ ਜੇ ਇਹਨਾਂ ਬਚਨਾਂ ਨੂੰ ਆਪਾਂ ਮੰਨੀਏ, ਅੰਦਰ ਵਸਾਈਏ ਅਤੇ ਸੱਚੇ ਪਾਤਸ਼ਾਹ ਦਾ ਬਚਨ ਮੰਨ ਕੇ ਜਾਤ ਪਾਤ ਤੋਂ ਰਹਿਤ ਹੋਈਏ। ਇੱਕ ਵਾਰੀ ਪੜ੍ਹ ਕੇ ਮੁਕਾ।
ਜਾਤ ਕਾ
ਗਰਭ ਨ ਕਰਿਓ ਕੋਈ, ਜਾਤ ਕਾ ਗਰਭ ਨ ਕਰਿਓ ਕੋਈ। ਜਾਤ
ਬਿੰਦੇ
ਸੋ ਬ੍ਰਾਹਮਣ ਹੋਏ, ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਏ। ਜਾਤ ਕਾ ਗਰਭ ਨ ਕਰਿਓ ਕੋਈ, ਜਾਤ ਕਾ ਗਰਭ ਨ ਕਰਿਓ ਕੋਈ।
ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚਲੇ ਸਭ ਕੋਏ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੇ
ਪੁੱਛੈ
ਜਾਤ ਕਾ ਗਰਭ
ਨ ਕਰਿਓ ਕੋਈ, ਜਾਤ ਕਾ ਗਰਭ ਨ ਕਰਿਓ ਕੋਈ।
ਪਰਮ ਸਤਿਕਾਰ।